ਹੈਲੋ ਸਟੂਡੈਂਟਸ, ਨੈਕਸਟ ਅਸੀਂ ਕਰਾਂਗੇ ਦੂਜੇ ਦੌਰ ਦੀ ਕਵਿੱਤਰੀ ਅੰਮ੍ਰਿਤਾ ਪ੍ਰੀਤਮ ਜੀ ਬਾਰੇ, ਉਹਨਾਂ ਦੇ ਜੀਵਨ ਤੇ ਉਹਨਾਂ ਦੀ ਰਚਨਾਵਾਂ, ਜੋ ਵੀ ਉਹਨਾਂ ਨੇ ਅੱਜ ਲਾਈਫ ਦੇ ਵਿੱਚ ਜੋ ਵੀ ਉਹਨਾਂ ਬਾਰੇ ਹੈਗਾ ਉਹ ਸਾਰਾ ਅਸੀਂ ਕਰਾਂਗੇ, ਠੀਕ ਹੈ। ਮਾਸਟਰ ਕੇਡਰ ਪੰਜਾਬੀ ਦਾ ਇੰਪੋਰਟੈਂਟ ਜੋ ਵੀ ਆਉਂਦਾ ਉਹਦੇ ਵਿੱਚ ਪੁੱਛਿਆ ਜਾਂਦਾ ਹੈ, ਉਹ ਸਾਰਾ ਤੁਹਾਨੂੰ ਕਰਾਵਾਂਗੇ, ਠੀਕ ਹੈ। ਸਭ ਤੋਂ ਪਹਿਲਾਂ ਹੈਗਾ ਕਿ ਸਭ ਤੋਂ ਪਹਿਲੀ ਕਵਿਤਾ ਇਹਨਾਂ ਦੀ ਉੱਨੀ ਸੌ ਪੈਂਤੀ ਦੇ ਵਿੱਚ ਆਈ ਸੀਗੀ। ਕਿਹੜੀ ਆਈ ਸੀ? ਠੰਡੀਆਂ ਕਿਰਨਾਂ, ਠੀਕ ਹੈ। ਤੇ ਅੰਮ੍ਰਿਤਾ ਪ੍ਰੀਤਮ ਨੂੰ ਪਦਮ ਵਿਭੂਸ਼ਣ ਦਾ ਸਨਮਾਨ ਮਿਲਿਆ ਸੀਗਾ ਦੋ ਹਜ਼ਾਰ ਪੰਜ ਦੇ ਵਿੱਚ। ਅੰਮ੍ਰਿਤਾ ਪ੍ਰੀਤਮ ਆਪਣੇ ਜੀਵਨ ਦਾ ਵਰੇ ਨੂੰ ਆਪਣੇ ਜੀਵਨ ਦੇ ਵਰੇ ਨੂੰ ਸਭ ਤੋਂ ਉਦਾਸ ਵਰਾ ਕਿਉਂ ਮੰਨਦੀ, ਕਿਹੜਾ ਮੰਨਦੀ ਹੈ ਔਰ ਕਿਉਂ ਮੰਨਦੀ ਹੈ? ਕਿ ਸਨ ਜਿਹੜਾ ਉੱਨੀ ਸੌ ਸੱਠ ਦਾ ਵਰਾ ਉਦਾਸ ਵਰਾ ਸੀਗਾ। ਕਾਰਨ ਕੀ ਸੀਗਾ? ਇਹ ਆਪਣੇ ਪਤੀ ਜਿਹੜੇ ਸੀਗੇ ਉਹਨਾਂ ਦੇ ਪ੍ਰੀਤਮ ਸਿੰਘ ਸੀਗੇ ਤੇ ਬੱਚਿਆਂ ਤੋਂ ਅਲੱਗ ਹੋ ਗਏ ਸੀਗੇ, ਠੀਕ ਹੈ। ਇਸ ਕਰਕੇ ਇਹ ਉਦਾਸ ਵਰਾ ਮੰਨਦੇ ਸੀਗੇ ਕਿ ਇਹਨਾਂ ਦੀ ਸੋਲਾਂ ਸਾਲ ਦੀ ਉਮਰ 'ਚ ਤਾਂ ਵਿਆਹ ਹੋ ਗਿਆ ਸੀਗਾ ਤੇ ਫਿਰ ਇਹਨਾਂ ਦੀ ਇਹਨਾਂ ਦੇ ਆਪਣੇ ਪਤੀ ਤੋਂ ਵਿਛੋੜਾ ਹੋ ਗਿਆ ਸੀਗਾ, ਠੀਕ ਹੈ। ਦੂਸਰੀ ਗੱਲ ਇਹ ਕਿ ਜਿਹੜਾ ਪ੍ਰੀਤਮ ਸ਼ਬਦ ਆ, ਇਹਨਾਂ ਦੇ ਨਾਂ ਇਕੱਲਾ ਹੀ ਅੰਮ੍ਰਿਤਾ ਸੀਗਾ ਤੇ ਪ੍ਰੀਤਮ ਇਹਨਾਂ ਨੇ ਆਪਣੇ ਪਤੀ ਦੇ ਨਾਂ ਦੇ ਨਾਲ ਜੋੜ ਕੇ ਅੰਮ੍ਰਿਤਾ ਪ੍ਰੀਤਮ ਬਣਾਇਆ ਸੀਗਾ, ਠੀਕ ਹੈ। ਅੱਗੇ ਹੈ ਕਿ ਉੱਨੀ ਸੌ ਛੱਤੀ ਦੇ ਵਿੱਚ, ਜਦੋਂ ਛੱਤੀ ਦੇ ਵਿੱਚ ਇਹਨਾਂ ਦਾ ਵਿਆਹ ਹੋਇਆ ਸੀ, ਮੇ ਨਹੀਂ ਸੋਲਾਂ ਸਾਲ ਦੀ ਉਮਰ 'ਚ ਹੋ ਗਿਆ ਸੀਗਾ। ਤੇ ਅੱਗੇ ਹੈ ਅੰਮ੍ਰਿਤਾ ਆਪਣੀ ਜ਼ਿੰਦਗੀ ਵਿੱਚ ਮਾਨਸਿਕ ਅਵਸਥਾ ਦੇ ਕਹਿੰਦੇ ਆ ਚਾਰ ਪੜਾਅ ਮੰਨਦੀ ਸੀਗੀ, ਠੀਕ ਹੈ। ਰਣਜੀਤ ਨਿਗਾਰਾ ਪੱਤਰ ਜਿਹੜਾ ਸੀਗਾ ਅੰਮ੍ਰਿਤਾ ਪ੍ਰੀਤਮ ਦੇ ਪਿਤਾ ਕਰਤਾਰ ਸਿੰਘ ਜਿਹੜੇ ਸੀਗੇ, ਉਹਨਾਂ ਦੇ ਪਿਤਾ ਸ਼੍ਰੀ ਕਰਤਾਰ ਸਿੰਘ ਹਿਤਕਾਰੀ ਦੁਆਰਾ ਕੱਢਿਆ ਜਾਂਦਾ ਸੀਗਾ, ਠੀਕ ਹੈ। ਉੱਨੀ ਸੌ ਉਨੱਤੀ ਤੋਂ ਉੱਨੀ ਸੌ ਜਿਹੜਾ ਸੈਂਤੀ ਤੱਕ ਸੀਗਾ, ਇਹਨਾਂ ਨੇ ਇਹਦੇ ਵਿੱਚ ਆਪਣਾ ਕੀ ਕੱਢਿਆ ਪੱਤਰ ਜੋ ਕੱਢਦੇ ਸੀਗੇ ਉਦੋਂ ਤੱਕ ਇਹਨਾਂ ਨੇ ਉਨੱਤੀ ਤੋਂ ਸੈਂਤੀ ਤੱਕ ਉਹਨਾਂ ਦੇ ਵਿੱਚ ਹੀ ਕੱਢਿਆ ਆਪਣਾ ਜਿਹੜਾ ਸੀਗਾ ਇਹ ਪਿਤਾ ਨੇ ਕੱਢਿਆ ਜਾਂਦਾ ਸੀਗਾ, ਠੀਕ ਹੈ। ਤੇ ਕਵਿਤਾ ਤੇ ਇਹਨਾਂ ਦੀ ਗਰਭਵਤੀ ਕਵਿਤਾ ਜਿਹੜਾ ਸੀਗਾ, ਕਵਿਤਾ ਦਾ ਸੰਬੰਧ ਜੋ ਅੰਮ੍ਰਿਤਾ ਦੀ ਹੋਂਦ ਸੰਬੰਧੀ ਸੀਗਾ, ਠੀਕ ਹੈ, ਤੇ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਸੀਗਾ। ਅੱਗੇ ਹੈ ਕਦੰਬਰੀ। ਕਦੰਬਰੀ ਫਿਲਮ ਧਰਤੀ ਸਾਗਰ ਤੇ ਸਿੱਪੀਆਂ ਜਿਹੜੀ ਸੀ ਨਾਵਲ ਤੇ ਉੱਨੀ ਸੌ ਪੈਂਹਠ ਵਿੱਚ ਬਣੀ ਸੀਗੀ। ਇਹਨਾਂ ਦੇ ਜਿਹੜਾ ਨਾਵਲ ਸੀ ਉੱਤੇ ਬਣੀ ਸੀਗੀ। ਤੇ ਇਹ ਅੰਮ੍ਰਿਤਾ ਪ੍ਰੀਤਮ ਦੇ ਸਾਰੇ ਸੁਪਨਿਆਂ ਨਾਲ ਸੰਬੰਧਿਤ ਕਿਤਾਬ ਹੈਗੀ ਆ, ਕਿਹੜੀ ਆ? ਲਾਲ ਧਾਗੇ ਦਾ ਰਿਸ਼ਤਾ, ਠੀਕ ਹੈ।
ਇਹ ਚੀਜ਼ਾਂ ਨਹੀਂ ਮਿਲਦੀਆਂ ਕਿਤੇ, ਉਹ ਵੀ ਲੱਭੋ। ਤੇ ਨਵੀਂ ਦੁਨੀਆ ਜਿਹੜਾ ਰਸਾਲਾ ਕਦੋਂ ਕੱਢਿਆ ਗਿਆ ਸੀਗਾ? ਇਹ ਉੱਨੀ ਸੌ ਛੱਤੀ ਦੇ ਵਿੱਚ ਕੱਢਿਆ ਗਿਆ ਸੀਗਾ। ਤੇ ਨਾਗਮਣੀ ਉੱਨੀ ਸੌ ਛਿਆਹਠ ਦੇ ਵਿੱਚ ਵੰਡ ਤੋਂ ਬਾਅਦ, ਠੀਕ ਹੈ। ਪਹਿਲਾ ਕਾਵਿ ਸੰਗ੍ਰਹਿ ਸੀਗਾ ਲੰਮੀਆਂ ਵਾਟਾਂ। ਇਹਨਾਂ ਦਾ ਕਿਹੜਾ ਸੀਗਾ? ਲੰਮੀਆਂ ਵਾਟਾਂ। ਤੇ ਆ ਅੱਜ ਇਹ ਲੰਮੀਆਂ ਵਾਟਾਂ ਸੀ, ਅੱਜ ਆਖਾਂ ਵਾਰਿਸ ਸ਼ਾਹ ਨੂੰ ਹੋਵੇ, ਹੈ ਨਾ। ਇਹ ਜਿਹੜਾ ਸੀਗਾ ਨਾ ਵੇ ਤੂੰ ਕਬਰਾਂ ਵਿੱਚੋਂ ਬੋਲ, ਇੱਕ ਧੀ ਰੋਈ ਸੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਵਾਰਿਸ ਸ਼ਾਹ ਨੂੰ ਕਹਿਣ, ਹੈ ਨਾ। ਇਹ ਜਿਹੜੇ ਸੀਗੇ ਇਹਨਾਂ ਨੇ ਵੰਡ ਤੋਂ ਬਾਅਦ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਕਾਵਿ ਸੰਗ੍ਰਹਿ ਕੱਢਿਆ ਸੀਗਾ ਲੰਮੀਆਂ ਵਾਟਾਂ, ਉਹਦੇ ਵਿੱਚ ਇਹਨਾਂ ਨੇ ਦਰਜ ਸੀਗੀ, ਠੀਕ ਹੈ। ਅੱਗੇ ਆਪਣੀ ਸਵੈ ਜੀਵਨੀ ਰਸੀਦੀ ਟਿਕਟ ਨੂੰ ਅੰਮ੍ਰਿਤਾ ਪ੍ਰੀਤਮ ਜਿਹੜੀ ਨੇ ਸਵੈ ਜੀਵਨੀ ਰਸੀਦੀ ਟਿਕਟ ਅੰਮ੍ਰਿਤਾ ਯਥਾਰਥ ਤੋਂ ਯਥਾਰਥ ਤੱਕ ਦਾ ਸਫ਼ਰ ਮੰਨਦੀ ਹੈ, ਠੀਕ ਹੈ। ਅੱਗੇ ਅੰਮ੍ਰਿਤਾ ਪ੍ਰੀਤਮ ਨੇ ਹਸੀਨ ਸਬੱਬ ਕਿਸ ਦੀ ਦੋਸਤੀ ਨੂੰ ਕਿਹਾ ਸੀਗਾ? ਇਹਨਾਂ ਨੇ ਸਿਆਦ ਜ਼ਹੀਰ ਦੀ ਦੋਸਤੀ ਨੂੰ ਇਹਨਾਂ ਨੇ ਹਸੀਨ ਸਬੱਬ ਕਿਹਾ ਸੀਗਾ। ਅੱਗੇ ਹੈ ਡਾਕੂ ਫਿਲਮ ਜਿਹੜੀ ਹੈ ਨਾਵਲ ਉਹਨਾਂ ਦੀ ਕਹਾਣੀ ਤੇ ਬਣੀ ਹੈ, ਠੀਕ ਹੈ। ਡਾਕੂ ਫਿਲਮ ਉਹਨਾਂ ਦੇ ਨਾਵਲ ਦੀ ਕਹਾਣੀ ਤੇ ਬਣੀ ਹੈ। ਉੱਨੀ ਸੌ ਚੁਰਾਸੀ ਦੁਖਾਂਤ ਨਾਲ ਸੰਬੰਧਿਤ ਕੀ ਸੀਗਾ? ਮਾਏ ਨੀ ਮੇਰਾ ਖਿਜ਼ਰ ਗੁਆਚਾ ਦਾ ਸੰਬੰਧ ਨਾਲ ਸੰਬੰਧਿਤ ਹੈ, ਠੀਕ ਹੈ। ਅੱਗੇ ਹੈ ਆਖਰੀ ਖੱਤ ਕਿਤਾਬ ਜਿਹੜੀ ਹੈ ਕਿਸ ਨਾਲ ਸੰਬੰਧਿਤ ਸੀਗੀ ਇਹਨਾਂ ਦੀ? ਇਹਨਾਂ ਦੀ ਸੀਗੀ ਸਾਹਿਰ ਲੁਧਿਆਣਵੀ ਨਾਲ ਸੰਬੰਧਿਤ, ਠੀਕ ਹੈ। ਅਨੁਵਾਦਿਤ ਕਵਿਤਾ ਸੀਗੀ। ਵਾਪਸੀ ਸੰਜੀਵਨ ਜਿਆਓ ਦੀ ਕਵਿਤਾ ਸੀਗੀ, ਠੀਕ ਹੈ। ਅੱਗੇ ਹੈ ਇੱਕ ਉਦਾਸ ਕਿਤਾਬ ਦੀ ਵਿਧਾ ਕਹਾਣੀਆਂ ਨਾਲ ਸੰਬੰਧਿਤ ਚੌਵੀ ਕਹਾਣੀਆਂ ਇਹਦੇ ਵਿੱਚ, ਠੀਕ ਹੈ, ਤੇ ਕਹਾਣੀਆਂ ਲਈਆਂ ਗਈਆਂ ਚ। ਅੱਗੇ ਹੈ ਅੰਮ੍ਰਿਤਾ ਪ੍ਰੀਤਮ ਦੇ ਨਾਮ ਮਗਰ ਪ੍ਰੀਤਮ ਪਤੀ ਦੇ ਨਾਮ ਕਰਕੇ ਮੈਂ ਤੁਹਾਨੂੰ ਪਹਿਲਾਂ ਵੀ ਸਮਝਾਇਆ, ਠੀਕ ਹੈ, ਲੱਗਦਾ ਆ। ਨੈਕਸਟ ਹੈ ਅੰਮ੍ਰਿਤਾ ਪ੍ਰੀਤਮ ਨੂੰ ਗਿਆਨਪੀਠ ਅਵਾਰਡ ਜਿਹੜਾ ਮਿਲਿਆ ਸੀ ਉੱਨੀ ਸੌ ਬਿਆਸੀ ਦੇ ਵਿੱਚੋਂ ਮਿਲਿਆ ਸੀਗਾ, ਠੀਕ ਹੈ। ਕਾਗਜ਼ ਤੇ ਕੈਨਵਸ ਤੇ ਮਿਲਿਆ ਸੀ ਇਹਨਾਂ ਨੂੰ ਗਿਆਨਪੀਠ। ਅੱਗੇ ਅੰਮ੍ਰਿਤਾ ਪ੍ਰੀਤਮ ਨੂੰ ਪਦਮ ਸ਼੍ਰੀ ਉੱਨੀ ਸੌ ਉਣਹੱਤਰ ਦੇ ਵਿੱਚ ਮਿਲਿਆ ਤੇ ਪਦਮ ਵਿਭੂਸ਼ਣ ਦੋ ਹਜ਼ਾਰ ਪੰਜ ਦੇ ਵਿੱਚ ਮਿਲਿਆ। ਬੁਲਗਾਰੀਆ ਬੈਰਬੋ ਇਨਰੋਲਡ ਆ ਨਾ ਪਤਾ ਨਹੀਂ, ਮੇਰੇ ਤੋਂ ਸਮਝ ਨਹੀਂ ਆਇਆ, ਅਵਾਰਡ ਮਿਲਿਆ ਸੀਗਾ, ਠੀਕ ਹੈ, ਉੱਨੀ ਸੌ ਅਠਾਸੀ ਦੇ ਵਿੱਚ। ਅੱਗੇ ਅੰਮ੍ਰਿਤਾ ਅੰਮ੍ਰਿਤ ਲਹਿਰਾਂ 'ਚ ਉਹਨਾਂ ਨੇ ਮੰਗਲਾਚਰਨ ਦੀ ਵਰਤੋਂ ਕੀਤੀ ਸੀਗੀ, ਠੀਕ ਹੈ। ਧਨੀ ਰਾਮ ਚਾਤ੍ਰਿਕ ਦੀ ਮੌਤ ਨਾਲ ਸੰਬੰਧਿਤ ਸੰਬੰਧ 'ਚੋਂ ਕਵਿਤਾ ਲਿਖੀ ਸੀ। ਕਵਿਤਾ ਜਿਹੜੀ ਕਵਿਤਾ ਦਾ ਸੀਗਾ ਲਿਖੀ ਸੀ ਚੱਪਾ ਚੱਪਾ ਚੰਨ ਤੇ ਮੁੱਠ ਕੁ ਤਾਰੇ, ਸਾਡਾ ਮੱਲ ਬੈਠੇ ਅਸਮਾਨ। ਕਾਵਿ ਸਤਰਾਂ ਸੀਗੀਆਂ ਇਹਨਾਂ ਦੀਆਂ। ਪੱਥਰ ਗੀਟੇ ਕਾਵਿ ਸੰਗ੍ਰਹਿ ਉੱਨੀ ਸੌ ਛਿਆਲੀ ਦਾ ਸੀਗਾ, ਠੀਕ ਹੈ। ਅੱਗੇ ਹੈ ਲੰਮੀਆਂ ਵਾਟਾਂ ਉੱਨੀ ਸੌ ਸੰਤਾਲੀ, ਲੋਕ ਪੀੜਾ ਉੱਨੀ ਸੌ ਚੁਤਾਲੀ, ਸੰਝ ਦੀ ਲਾਲੀ ਉੱਨੀ ਸੌ ਤਰਤਾਲੀ ਤੇ ਉੱਨੀ ਸੌ ਤੀਹ ਦੇ ਵਿੱਚ। ਅੱਗੇ ਹੈ ਕਾਵਿ ਸੰਗ੍ਰਹਿ ਠੰਡੀਆਂ ਕਿਰਨਾਂ ਉੱਨੀ ਸੌ ਪੈਂਤੀ ਚ ਪਹਿਲਾ ਕਾਵਿ ਸੰਗ੍ਰਹਿ ਸੀ। ਮੈਂ ਤੇ ਮੈਂ ਮੈਂ ਤੈਨੂੰ ਫਿਰ ਮਿਲਾਂਗੀ ਦੋ ਹਜ਼ਾਰ ਚਾਰ ਦੇ ਵਿੱਚ ਆਖਰੀ ਸੀ ਇਹਨਾਂ ਦੀ, ਠੀਕ ਹੈ। ਉੱਨੀ ਸੌ ਛਪੰਜਾ ਵਿੱਚ ਸੁਨੇਹੜੇ ਕਾਵਿ ਸੰਗ੍ਰਹਿ ਤੇ ਸਾਹਿਤ ਅਕਾਦਮੀ ਪੁਰਸਕਾਰ। ਬਾਰਾਂਮਾਂਹ ਕਵਿਤਾ ਅੰਮ੍ਰਿਤਾ ਦੀ ਸੀਗੀ। ਪੱਥਰ ਗੀਟੇ, ਸੰਝ ਦੀ ਲਾਲੀ, ਲੋਕ ਪੀੜਾ ਕਾਵਿ ਸੰਗ੍ਰਹਿ ਇਹਨਾਂ ਦਾ ਸੀਗਾ। ਅੰਮ੍ਰਿਤਾ ਪ੍ਰੀਤਮ ਤਰੇਲ ਧੋਤੇ ਫੁੱਲ, ਜਿਉ ਜਿਉਂਦਾ ਜੀਵਨ, ਉਹ ਗੀਤਾਂ ਵਾਲਿਓ, ਲੰਮੀਆਂ ਵਾਟਾਂ, ਅਸ਼ੋਕਾ ਚੇਤੀ, ਕਸਤੂਰੀ, ਸਰਗੀ ਬੇਲਾ, ਸੁਨੇਹੜੇ, ਛੇ ਰੁੱਤਾਂ, ਨਿੱਕੀ ਜਿਹੀ ਸੌਗਾਤ, ਅੰਮੜੀ ਦਾ ਵਿਹੜਾ, ਬੱਦਲਾਂ ਦੇ ਪੱਲੇ ਤੇ ਨਾਗਮਣੀ, ਕਾਗਜ਼ ਤੇ ਕੈਨਵਸ, ਠੀਕ ਹੈ। ਇਹ ਸਾਰੇ ਇਹਨਾਂ ਦੀਆਂ ਰਚਨਾਵਾਂ ਸੀਗੀਆਂ ਜੋ ਪਹਿਲਾਂ ਵੀ ਥੋੜ੍ਹੀਆਂ ਅਸੀਂ ਕੀਤੀਆਂ, ਠੀਕ ਹੈ। ਇਹ ਸੀ ਜੋ ਵੀ ਅੰਮ੍ਰਿਤਾ ਪ੍ਰੀਤਮ ਜੀ ਬਾਰੇ, ਠੀਕ ਹੈ। ਤੁਸੀਂ ਇਹਨਾਂ ਨੂੰ ਲਰਨ ਕਰ ਲੈਣਾ। ਓਕੇ, ਨੈਕਸਟ ਕਿਸੇ ਹੋਰ ਅਸੀਂ ਰਾਈਟਰ ਜਾਂ ਲੇਖਕ ਜਾਂ ਕਵੀ ਤੇ ਕਰਾਂਗੇ। Okay, bye.